ਲੈ ਪਰਾਂ ਹੋ ਪਹਿਲਾਂ, ਤੈਨੂੰ ਪਹਿਲਾਂ ਮੇਮਣਾ ਲੈ ਕੇ ਤੇਰਾ ਮਹੂਰਤ ਕਰਾ ਕੇ ਫੇਰ ਲੈ ਕੇ ਦੂੰ, ਪਹਿਲਾਂ ਇਹਨਾਂ ਨੂੰ ਕਰਾ ਦੇ।
ਹਾਂ,
ਆ ਜਾ, ਲੈ ਕੱਢ ਫੇਰ ਆ,
ਛਤਾ ਲਈ ਫੜ ਕੇ ਬੱਕਰੀ ਕਾਲੀ। ਉਹ ਕਾਲੀ ਬੱਕਰੀ ਦੇ ਮਗਰ ਦੋ ਬੱਚੇ ਆ ਰਹੇ।
ਉਰੇ ਲਾ ਲਵੇ।
ਆ ਲਈ ਮਾੜਾ ਜਿਹਾ।
ਆ ਜਾ ਭਾਈ, ਸਾਈ ਆ ਤੇਰੀ ਮੇਰੇ ਲਵੇ ਹੈ।
ਕੋਈ ਨਹੀਂ, ਕੋਈ ਦਿੱਕਤ ਨਹੀਂ।
ਆ ਵੀ ਕੱਢ ਇੱਕ ਬੱਕਰੀ ਜੀ।
ਚਾਰ ਦਾ।
ਦੋ ਬੱਚੇ ਨੇ ਇਹਦੇ, ਦੰਦ ਦਿਖਾਈ ਇਹਦੇ ਕਿਵੇਂ ਹੈ?
ਹਾਂ, ਦੋ ਡੱਬੇ ਜੀ ਬਾਹਲੇ ਵਧੀਆ ਪੱਠਾ ਜੀ।
ਖੜ ਜਾ, ਤੁਸੀਂ ਤਾਂ ਵੀਡੀਓ ਵਾਲੇ ਆਲੇ ਦੁਆਲੇ ਜੇ ਖਿੰਡ ਗਏ ਯਾਰ।
ਇੱਧਰ ਆ ਜਾਓ ਯਾਰ, ਅੰਦਰ ਆ ਜਾਓ, ਅੰਦਰ ਸਾਰੇ।
ਆਹ ਵੇਖੋ ਜੀ,
ਇੱਧਰ ਆ ਜਾਓ ਤੁਸੀਂ ਬੱਬੂ, ਸਾਹਮਣੇ ਆਓ।
ਰਾਜੂ ਬਾਈ।
ਦੰਦ ਦਿਖਿਆ ਬਾਈ ਨੂੰ,
ਆਹ ਵੇਖੋ ਜੀ ਪੱਠਾ ਜੀ।
ਆ ਇਹਦਾ ਇਹਦੇ ਵੀ ਦਿਖਾ ਗੁਆਰੂਆ ਨਾਤੀਆ।
ਕਰੀ ਕਰੀ ਲੈ ਵੇ, ਜਮਾ ਫਰੈਸ਼ ਹੈ ਜੀ ਇਹਦੇ ਵੀ।
ਇਹਦਾ ਦੇਖ ਲੈ, ਆ ਸੂਈ ਹੋਈ ਹੈ, ਆ ਸੂਈ,
ਇਹਦੇ ਦੇਖ ਆ ਪੱਟ ਦੇ। ਇਹਦੇ ਮਗਰ ਦੋ ਬੱਚੇ ਆ, ਇਹਦੇ ਮਗਰ ਦੋ ਬੱਚੇ ਆ, ਇਹਦੇ ਮਗਰ ਦੋ ਬੱਚੇ ਆ, ਸੂਣ ਵਾਲੀ 6 ਬੱਚੇ, ਤਿੰਨ 6 ਬੱਚੇ
6 ਬੱਚੇ ਨੇ, ਉਹਦੇ ਵੀ ਦੰਦ ਦਿਖਾ।
ਆ। ਫੜ
ਖੜ ਜਾ
6 ਬੱਚੇ ਆ ਜੀ, ਡਾਰ ਬੱਚੇ ਆ, ਸੋਹਣੇ ਬੱਚੇ।
ਬਾਈ, ਕਿਹੜੇ ਪਿੰਡ ਤੋਂ ਆਏ ਤੁਸੀਂ?
ਫਤਿਹਾਬਾਦ ਤੋਂ ਜੀ।
ਆਇਰਣਾ ਜਲਕੀ ਦੇ ਫਤਿਹਾਬਾਦ, ਰਤੀਆ, ਬੜੋਪਲ,
ਹਾਂਜੀ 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 ਹਾਂਜੀ
ਆ ਵੇਖੋ ਜੀ ਮਹਾਰਾਜ,
ਐਰਮਾ।
ਹਾਂਜੀ ਹਾਂਜੀ।
ਪਾਠਾ ਜੀ ਇਹ ਵੀ।
6 ਦੰਦ।
ਹਾਂਜੀ,
ਇਹਦੇ ਲਿਓਟੀ ਦਿਖਿਆ ਖੋਲ ਕੇ, ਸਾਰੀਆਂ ਗੱਲਾਂ ਦਿਖਿਆ ਅਗਲੇ ਨੂੰ ਪਹਿਲਾਂ, ਪੈਸੇ ਲਾਉਣੇ ਨੇ ਅਗਲੇ ਨੇ।
ਸਹੀ ਗੱਲ ਹੈ ਜੀ।
ਇਹਦੇ ਮਾਰ ਦੋ ਬੱਚੇ ਆ ਜੀ, ਦੇਖੋ ਜੀ ਰਾਜੂ ਜੀ।
ਸਾਨੂੰ ਐਡੀ ਦਲਾਲੀ ਦਾ ਲਾਲਚ ਨਹੀਂ, ਸਾਡਾ ਗਾਹਕ ਅੱਗੇ ਨੂੰ ਬਣੇ। ਕਿਉਂ ਜੀ?
ਲਓ ਜੀ ਲਓ।
ਜਾਂ ਤੇਰਾ ਫਾਇਦਾ ਕਰਾਵਾਂਗੇ, 2 ਰੁਪਏ ਸਾਨੂੰ ਤਾਂ ਆਪੇ ਦੇ ਜਾਏਗਾ ਤੂੰ ਖੁਸ਼ ਹੋ ਕੇ।
ਤਾਂ ਉਹ ਇਹਨਾਂ ਨੂੰ ਸਾਰੀ ਉਮਰ ਵਰਤਣਾ ਆਉਂਦਾ ਬਸ।
ਇਹ
ਨਾ ਨਾ, ਇਹੋ ਜਿਹੇ ਗਾਂਦੇ ਆਪਣੇ ਦਾ ਰੰਗ ਲੱਗੇ ਮਹਾਰਾਜ ਦੇ ਘਰੋਂ।
ਛੋੜ
ਬਈ ਡਿਊਟੀਆਂ ਦਿਖਾਓ ਖੋਲ ਕੇ,
ਲੈ ਲੈ ਲੈ।
ਦੇਖਦੇ ਆ ਬਾਈ, ਦੇਖ
ਧਾਰਾਂ ਤੂਰਾਂ ਮਾਰੋ।
ਲਓ ਜੀ,
ਆ ਤਾਂ ਲੋਟ ਹੈ ਬੱਕਰੀ, ਉਹਦਾ ਵੀ ਦਿਖਾ।
ਉਹ ਦਿਖਾਤਾ ਜੀ।
ਇਹਦੀਆਂ ਧਾਰਾਂ ਤਾਂ ਮਾਰਦੇ ਬਣੀ ਕਿ ਮੈਂ ਮਾਰਾਂ ਸਮਾਰ ਕੇ ਕਨਾਲ ਦੇ ਨਾਟੀ ਨੂੰ।
ਲਓ ਜੀ, ਲਓ ਮਹਾਰਾਜ ਵੇਖੋ ਜੀ। ਬਸ ਬਸ,
ਉਹਦਾ ਵੀ ਖੋਲ, ਤੂੰ ਛੱਡ ਦਿਓ, ਪਾ ਦੀ ਝੋਲਾ ਗੁਆਰੂਆ।
ਆ ਲਓ ਜੀ।
ਇਹ ਦੇਖਾ, ਖੜ ਜਾ, ਉਹ ਥਣ ਕਿਵੇਂ ਆ?
ਉਹ ਪਕਾ ਅੱਧ ਘੱਟ ਚੁੰਗਿਆ, ਕੋਈ ਚੁੱਕਣ ਨੁਕਸ ਰੁਪਈਏ ਦਾ ਨਹੀਂ ਉਹਨੇ।
ਇਹਨੂੰ ਰਹਿਣ ਦੇ ਨਾ, ਮੇਰੇ ਜਾਂ ਮਨ ਨੂੰ ਨਾ ਲੱਗੇ, ਗਲਤ ਕੰਮ ਨਹੀਂ ਕਰਾਉਣਾ।
ਚੱਲ ਰਹਿਣ ਦੇ।
ਐਡੀ ਦੂਰੋਂ ਜਾਣ ਬੰਦੇ ਨੇ, ਉਹਨਾਂ ਨੂੰ ਕੀ ਪਤਾ ਇਹਨਾਂ ਗੱਲਾਂ ਬਾਰੇ। ਕਿਉਂ ਬੱਬੂ? ਆ ਦੂਈ ਦੇ ਦਿਖਾ, ਡੱਬੀ ਦੇ ਰੱਖ ਲੈ ਇਹਨੂੰ ਤੇਰੀ ਨੂੰ। ਜਿਹੜੀ ਮੇਰੇ ਮਨ ਨੂੰ ਚੰਗੀ ਲੱਗੀ ਉਹ ਅਗਲੇ ਨੂੰ ਦਿਖਾਵਾਂਗੇ।
ਆ ਫੜ
ਹੈਲੋ, ਹਾਂ ਬਾਈ, ਬਾਈ ਸਤਿ ਸ੍ਰੀ ਅਕਾਲ।
ਬੱਚੇ।
2 ਮਿੰਟ ਜੇ ਬਾਈ ਖੜ ਜੇ, ਮੈਂ ਮੜ ਜਾ ਹੱਥ ਨੇ ਗੱਲ ਕਰ ਲਈ ਟਕਿਆਈ ਨਾਲ।
ਆ ਲਓ ਜੀ ਰਾਜੂ ਜੀ, ਚੰਗਾਈਆਂ ਬੱਕਰੀਆਂ ਤੋਂ
ਖੜ ਜਾ, ਖੜ ਜਾ, ਖੜ ਜਾ।
ਓਕੇ ਆ ਜਮਾ ਇਹਦਾ।
ਹਾਂ ਹਾਂ ਹਾਂ
ਵੇਖ ਅੰਦਰ ਪਿੱਛੋਂ ਵੇਖ ਯਾਰ, ਮੈਂ ਨਹੀਂ ਵੇਖੂ, ਤੂੰ ਕਰ ਚੈੱਕ ਨਹੀਂ, ਤੁਸੀਂ ਕਰੋ ਚੈੱਕ, ਮੈਂ ਤਾਂ ਸੌ ਕੁਛ ਆਖੂੰਗਾ। ਕਾਲੂ ਓਏ,
ਬਾਈ, ਤੁੰਗ ਵਾਲੀ ਆ ਜੀ ਪੋ ਵਾਸਤੇ,
ਉਹ ਮੇਮਣੇ ਕੱਢ ਕੇ ਲਿਆ ਵਿਖਾ ਬਾਈ ਉਹਨੂੰ,
ਤੁੰਗ ਵਾਲੀ,
ਸਾਰੇ ਮੇਮਣੇ ਕੱਢ ਕੇ ਲਿਆ ਤਿੰਨੇ।
ਤੁੰਗ ਵਾਲੀ ਆ ਜਾ। ਮੈਂ ਆਪਾਂ ਗੱਡੀਆਂ ਗੱਡੀਆਂ ਖੜੀਆਂ ਨੇ, ਆ ਜਾ।
ਚਾਰੇ ਮੇਮਣੇ ਚੱਕ ਲਿਆ।
ਨਾ ਉਧਰ ਨਹੀਂ ਮਿਲਣਾ ਵੀਰੇ। ਇਹਦੇ ਜੇ ਚੱਲੂਗੀ ਬੱਚੇ ਤਾਂ ਲਵਾਂਗੇ, ਨਹੀਂ ਲੈਂਦੇ ਨਹੀਂ।
ਲੈ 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 ਜੇ।
ਦੋ ਤਾਂ ਇਹਦੇ ਆ ਰਾਜੂ,
ਥੱਲੇ ਲਾ ਬੱਚੇ
ਇਹ ਦੋ ਤਾਂ ਇਹਦੇ ਆ। ਵੇਖ
ਤੂੰ, ਚੱਲ ਇਹਦੇ ਤਾਂ ਚਾਹੇ ਚਾਰ ਨਾ ਯਾਰ, ਜੇ ਚੱਲੂਗੀ ਛੱਡ ਦੇ ਕੰਨ, ਕੰਨ ਛੱਡ ਇਹਦੇ,
ਆ ਵੇਖ, ਆ ਛੱਡ ਬੱਕਰੀ। ਲਓ ਜੀ ਲਓ।
ਇੱਧਰ ਨਿਗਾਹ ਮਾਰ ਇੱਧਰ।
ਇਹਦੇ ਥੱਲੇ ਲਾ।
ਉਹ ਗੁੰਡ ਪੰਗਾ ਸਾਰੇ ਛਡਾ ਦਾਂਗੇ।
ਓਏ ਇਹਦੇ ਤਾਂ ਇਹ ਲੈਂਦੀ ਆ, ਮੈਨੂੰ ਪਤਾ ਹੈ।
ਹਾਂ, ਇਹ ਤਾਂ ਇਹਨੂੰ ਪਤਾ ਰਾਜੂ ਨੂੰ।
ਤੜਕੇ ਚੰਗਾ ਕੇ ਦੇਖੇ ਨੇ, ਹੋਰ ਵੀ ਦੇਖ ਗਿਆ ਬੱਕਰੀ।
ਨਹੀਂ ਆ ਰੇ ਆ ਦੋ ਤਾਂ ਇਹਦੇ ਆ।
ਇਹਦੇ ਤਾਂ ਲਾ ਦੇ, ਲਾ ਦੇ, ਚੰਗਾ ਮੜ ਜਾ,
ਬਸ ਪਤਾ ਨਹੀਂ ਮੈਨੂੰ ਆਹੀ ਹੋਊਗਾ ਪਤਾ ਕਰਕੇ।
ਲਾ ਗਾ ਉਹਨੂੰ ਥੱਲੇ।
ਲਾ ਦੇ ਚਾਚਾ, ਛੱਡ ਦੇ, ਛੱਡ ਦੇ ਬੱਕਰੀ, ਛੱਡ ਦੇ ਬੱਕਰੀ, ਛੱਡ ਦੇ।
ਐਡੀ ਛੇਤੀ ਕੀ ਸਾਰੇ ਨਿਚੋੜ ਜਾਣਗੇ ਇਹ।
ਓਏ, ਇਹ ਤਾਂ ਮਾੜਾ ਮੋਟਾ ਕਰ ਜਾਂਦੀ ਰਾਜੂ।
ਉਹ ਤਾਂ ਮੈਨੂੰ ਪਤਾ ਹੈ ਡਰਦੀ ਐ ਇਸੇ ਦੇ ਨੇ ਤਾਂ।
ਹਾਂ ਹਾਂ, ਉੱਪਰ ਕਰ ਜਾਂਦੀ ਮਾੜਾ।
ਇਹਦੇ ਚਲਾ, ਇਹਦੇ
ਭਾਈ ਬੇਫਿਕਰ ਹੋ ਜਾਓ ਯਾਰ, ਜਿਹੜੀ ਗੱਲ ਕਹਤੀ।
ਓਏ ਇਹਦੇ ਤਾਂ ਇਹ ਲੈਂਦੀ ਐ, ਮੈਨੂੰ ਪਤਾ, ਉੱਪਰਾ ਕਰਦੀ ਐ ਉਰੇ ਮੰਡੀ 'ਚ।
ਹਾਂ,
ਇਹਦੇ ਚਲਾ ਬੱਕਰੀ ਦੇ, ਛੱਡ ਦੇ।
ਮਾੜਾ ਮੋਟਾ ਮੁਸ਼ਕ ਮੰਨ ਜਾਂਦੀ ਆ, ਇਕੱਠੇ ਮੇਮਣੇ ਰਹਿੰਦੇ ਨਾ। ਹਾਂ, ਆਹ ਵੇਖੋ ਜੀ, ਆਹ ਲਓ ਜੀ, ਗਲਾ ਪੱਟੋ ਜੀ, ਬੇਫਿਕਰ। ਐ ਨਹੀਂ ਗੱਲ ਕੋਈ ਰਾਜੂ ਜਿਹੜੀ ਗੱਲ
ਕਿਉਂ ਵੀ ਪਸੰਦ ਐ ਇਹ?
ਪਸੰਦ ਹੈ ਜੀ।
ਆਹ ਡੱਬੀ ਪਸੰਦ ਐ?
ਛੱਡ ਦੇ ਉਹ ਫੜਾ ਚਾਰੇ ਫੜਾ। ਉਹ ਲੂਏ ਬੱਚੇ ਯਾਰ, ਤੂੰ ਨਹੀਂ ਰਲਦੇ ਬਾਈ ਯਾਰ।
ਉਹ ਡੱਬੀ ਰਹਿਣ ਦਿਓ, ਉਹ ਰਹਿਣ ਦਿਓ।
ਉਹ ਡੱਬੀ ਕਿਉਂ?
ਨਹੀਂ, ਉਹ ਤਾਂ ਠੀਕ ਹੈ ਬੱਕਰੀ ਯਾਰ।
ਓਏ ਉਹ ਮੇਮਣੇ ਵੇਖ ਯਾਰ, ਉਹਦੇ ਭੈਣ ਚ ਕਬੂਤਰਾਂ ਵਰਗੇ।
ਹਾਂ ਹਾਂ, ਸਹੀ ਹੈ। ਉਹ ਦੂਜੀ ਜਿਹੀ ਇੱਕ ਸੀ ਨਾ ਉਹ।
ਇੱਕ ਉਹ ਡੱਬੀ ਖਾ ਸੂਈਆਂ ਆ ਤਾਂ ਬੱਚੇ ਉਹਦੇ ਨੇ।
ਹਾਂ, ਦੋ ਡੱਬੀ। ਹਾਂਜੀ,
ਆ ਬੱਚੇ ਦੇ ਫੜ ਕੇ ਚੰਗਾ ਦਿਓ ਜੇ ਮੁਸਕ ਵੀ ਮੰਨ ਗਈ।
ਸਹੀ ਗੱਲ। ਨਹੀਂ ਵੀ ਜੀ, ਫੜ ਕੇ ਚਗਾਊਗੀ ਜੀ ਜਮਾਂ।
ਉਹ 15 ਦਿਨਾਂ ਨੂੰ ਸੂਣ ਵਾਲੀ ਐ।
ਹਾਂ, ਤਿੰਨਾਂ ਦਾ ਕਰ ਦੇ।
ਚਲ ਉਹਨੂੰ ਵੀ ਲਿਓ।
ਇੱਧਰ ਆ ਪੀਤੇ ਪੀਤੇ, ਇੱਧਰ ਆ ਤੂੰ ਅੰਦਰ ਆ।
ਉਰੇ ਲਿਆ ਬਈ, ਤਿੰਨੇ ਲਿਆ।
ਇਸ ਬੱਕਰੀ ਕਾ ਬੱਚੇ
ਕਾ ਬਾਬਾ ਕਿੱਧਰ ਜਾਣਾ ਤੂੰ?
ਚਾਰ
ਪੀਤੇ ਭੱਜ ਗਿਆ ਜਾ।
ਕਿੱਥੇ ਹੋ ਰਿਹਾ?
ਆ ਫੜ ਮੇਮਣੇ,
ਹਾਂ, ਕੀ ਕੀ ਮੰਗਦਾ ਬਾਈ?
ਆ ਫੜੀ ਮੇਮਣੇ, ਫੜ ਲਾ ਤੂੰ ਚਾਰੇ।
ਓ ਬਾਈ
ਹਾਂਜੀ,
ਆ ਫੜੀ ਚਾਰੇ ਫੜ ਲਾ।
ਮੁੱਲ ਕਰੀ ਵੇਚਣ ਵਾਲਾ, ਪਕਾਈ ਨਾ ਕਰੀ, ਝਟਪਟ ਦਾ ਸੌਦਾ ਏ।
ਵੇਚਣ ਵਾਲਾ, ਵੇਚਣ ਵਾਲਾ।
ਉਹ ਫੜ ਲਾ ਮੇਮਣੇ ਚੰਗਾ ਲਾ।
ਬੱਚੇ ਵੇਖ ਲਾ, ਬੱਕਰੀਆਂ ਵੇਖ ਲਾ।
ਬੱਕਰੀਆਂ 40 ਦਵਾਉਣੀਆਂ ਨੇ, ਹੱਥਾਂ ਦੀ ਦੋ ਪਾਲਟੀਆਂ ਨੇ ਮਿਲੇ।
ਮੈਨੂੰ ਕੋਈ ਨਹੀਂ ਐ ਤਾਂ ਕੋਈ ਗੱਲ। ਬੱਕਰੀ ਤੂੰ 27,000 ਨੂੰ ਪਾਲਾ ਤਿੰਨੇ ਕੱਲੀ ਕੱਲੀ।
ਮਿੰਟ ਮਾਰਾ ਕੱਲੀ ਕੱਲੀ, ਤੇਰਾ ਦਿਮਾਗ ਹੱਲ ਗਿਆ। ਉਹ ਬੌਲੇ ਨੇ ਬੰਦੇ।
ਇਹ ਰਾਜੂ ਪੱਠਾ ਤਾਂ ਵੇਖ ਰਾਜੂ।
ਮੈਂ ਕੱਚਾ ਕੰਮ ਨਹੀਂ ਕਰਦਾ। 18,000 ਨੂੰ ਬੱਕਰੀਆਂ ਪਾ ਤਿੰਨੇ 18 18 ਨੂੰ।
ਠੀਕ ਆ। ਓ ਯਾਰ, ਕੱਲੀ 25,000 ਦੀ ਲਈ ਆ, ਕੱਢ ਦੇ ਫਿਰ ਆ ਵੱਡੀ ਬੱਕਰੀ।
ਕਿਹੜੀ ਪਿੰਜੇ ਪਾ ਵਿੱਚੇ ਕੱਢਣ ਕਿਉਂ ਦੇਵਾਂਗੇ?
ਆਹਾ, ਹਾਂ, ਫਿਰ ਉਹੀ ਗੱਲ ਨਾ।
ਫਿਰ ਆ ਵੀ ਨਕਾਤ ਹੈ।
ਚਲੋ ਤੂੰ 100 ਕੁਛ ਆਖੇ ਲੈਣੀ ਆ।
ਮੈਨੂੰ ਕਿਉਂ ਬੁੱਟ ਬਣਾਉਣਾ ਤੂੰ? ਮੈਂ ਥੋੜੀ ਬਣੂੰਗਾ ਬੁੱਟ।
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ। ਮੈਂ ਕਦੋਂ ਆਣਾ ਯਾਰ, ਕਿਹੜਾ ਮਰਜ਼ੀ ਅੱਖੀ ਚੱਲਣੀ।
19 ਨੂੰ ਦਿੰਨਾ?
ਨਹੀਂ ਨਹੀਂ, ਆ ਗੱਬਣ ਚੱਲੂਗੀ ਵਿੱਚ।
ਨਹੀਂ ਚੱਲਦੀ। ਪੂਰੀਆਂ 20 ਨੂੰ ਦਿੰਨਾ?
ਨਹੀਂ ਰਾਜੂ, ਪੱਕੇ ਰੁਪਈਏ ਲਾਇਆ ਯਾਰ।
ਫਿਰ ਚੱਲੀਏ ਭਾਈ, ਪਤਾ ਲੋੜ ਹੀ ਨਹੀਂ। ਪੱਕੇ ਲਾਏ ਨੇ, ਨਵਾਂ ਵਪਾਰੀ ਮੈਨੇ ਮਰਵਾਉਣਾ ਨਹੀਂ ਹੈਗਾ।
ਨਹੀਂ ਰਾਜੂ, ਤੈਨੂੰ ਆਪ 25,000 ਨੂੰ ਲੈ ਜਾ ਰਾਜੂ। ਉਹ ਬੱਚੇ ਵੇਖ ਯਾਰ, ਕਦਰ ਤਾਂ ਪਾਲਾ ਗੁਰੂ।
ਗਲਤ ਗੱਲ ਨਹੀਂ,
ਆ ਬੱਕਰੀ ਕਿੱਡੀ ਇੱਕ।
ਗਲਤ ਗੱਲ ਨਹੀਂ ਕਰਦੇ। 20 ਨੂੰ ਭਾਈ ਤੁਹਾਨੂੰ ਪੁੱਗਦੀਆਂ ਨੇ,
ਹਾਂ,
ਬੱਚੇ ਨਹੀਂ ਨਿਗਾਹ ਮਾਰ।
ਤੁਸੀਂ ਵੀ ਸਲਾਹ ਕਰੋ।
ਬੱਚਿਆਂ ਨੇ ਵੀ ਨਿਗਾਹ ਮਾਰ, ਤਿਆਰ ਬੱਕਰੀਆਂ।
ਅੱਜੇ ਕਿਹੜਾ ਹੈ ਗੀਲੇ ਪਲ ਗਏ, 100 ਬਿਮਾਰੀ ਵੀ ਦੀ ਲਿਖਣਗੇ ਹਜੇ।
ਉਹ ਜੋ ਆ ਯਾਰ,
ਅਣਜਾਣ ਬੰਦੇ ਨੂੰ ਕੀ ਪਤਾ ਮੇਮਣਾ ਚੰਗਾਉਣ ਦਾ ਓਏ?
ਉਹ ਤਾਂ ਠੀਕ ਹੈ ਗੱਲ
ਇਹਨਾਂ ਨੂੰ ਕੀ ਪਤਾ, ਮਾਰ ਵੀ ਸਕਦੇ ਨੇ ਇਹਨਾਂ ਨੂੰ ਇਹ।
ਰਾਜੂ। ਬੱਕਰੀਆਂ ਦਾ ਕਦਰ ਤਾਂ ਪਾਲਾ।
ਭਾਈ ਥੋੜਾ ਪਿੱਛੇ ਹੋ ਜਾਓ ਤੁਸੀਂ।
ਇਹਦੀ ਨੀ ਨਿਗਾਹ ਮਾਰ ਕਿੱਡੀ ਮੈਂ ਜਿੱਡੀ ਰਾਜੂ ਬੱਕਰੀ, ਇਹਦੀ ਨੀ ਨਿਗਾਹ ਮਾਰ ਕਿੱਡੀ ਬੱਕਰੀ ਆ।
ਹੈਂ ਲੈ ਹੈਂ, ਉਹ ਨਿਗਾਹ ਮਾਰ ਲਈ ਜੇ ਵੱਡੀ ਆ, ਇੱਕ ਛੋਟੀ ਵੀ ਐ।
ਨਹੀਂ ਮਾੜੀ ਤਾਂ ਕੋਈ ਪਾਈ ਨਹੀਂ ਰਾਜੂ ਤੂੰ।
ਫਿਰ ਤਾਂ ਮੈਂ ਜਾਨਾ, ਵੀਡੀਓ ਪੱਟ ਲਾਨੇ ਸਾਡੀ, ਪੱਟ ਕੇ ਗੱਡਾ ਉਧਰ ਧਰ ਲਾਨੇ ਆ।
ਨਹੀਂ ਯਾਰ ਤੂੰ ਪੱਕਾ ਮੈਂ ਨਹੀਂ, ਇੱਕ ਮਿੰਟ ਮੇਰੀ ਸੁਣ ਲਗਾ ਵੀ ਤੁਹਾਨੂੰ ਮੋੜਦੇ ਆ, ਰੱਬ ਵਰਗਾ ਗਾਹਕ ਹੁੰਦਾ ਕੋਈ ਵੀ ਹੈਗਾ। ਦੱਸ ਦੇ ਤੂੰ ਰੱਬ ਵਰਗਾ ਗਾਹਕ ਹੈ।
ਤੇ ਇੱਕੋ ਹੀ ਦੱਸ ਦੇ ਕਿੰਨੇ
25 ਨੂੰ ਲੈ ਜਾ, 24,000 ਨੂੰ ਲੈ ਜਾ, ਬਸ ਫਿਰ ਤੇਰੀ ਮਰਜ਼ੀ ਹੈ,
ਨਾ 25 ਨੂੰ ਨਹੀਂ ਵਿਕਦੀ, ਨਹੀਂ ਵਿਕਦੀਆਂ 24 ਨੂੰ ਵੀ, ਇੱਕੋ ਹੀ ਦੱਸ ਦੇ।
ਛੱਡ ਦੇ ਬਸ, ਤੂੰ ਲਾ ਦੇ।
ਤੇਰੀ ਮਰਜ਼ੀ। ਹੁਣ ਤੂੰ ਲੱਗ ਜਾ ਇੱਕ ਲੱਗ ਜਾ ਕਿ ਤੂੰ ਫੜਾਈਏ ਫਿਰ ਰੱਸਾ ਤੈਨੂੰ।
ਹੈਂ
ਤੂੰ ਤਾਂ ਹੁਣ ਐਂ ਕਰੀ ਜਾਂਦਾ ਜਿਵੇਂ ਛੱਡਣ ਹੋਵੇ ਆਏ ਹੁੰਦੇ ਮੰਡੀ।
ਕਰਦੇ ਆ ਬਈ ਕੁਛ।
ਬੱਕਰੀਆਂ ਤਾਂ ਵੇਖ ਯਾਰ ਗੁਰੂ, ਥੁੰਆਂ ਦਵਾਈਆਂ ਬੱਕਰੀਆਂ ਐਡੀਆਂ।
ਹੈਂ ਵੀ ਤੋਂ ਉੱਤੇ ਨੀ ਲੈਣੀਆਂ, ਵੀ ਤੋਂ ਉੱਤੇ ਨੀ ਲੈਣੀਆਂ।
ਕੱਲੀ ਦਾ 45,000 ਮੰਗਣਗੇ ਵੀਰੇ, ਕੱਲੀ ਦਾ ਹੀ 45,000।
ਓਏ ਖੜ ਜਾ, ਇਹਨਾਂ ਨੂੰ ਗੱਡੀ 'ਚ ਪਾਇਆ ਕੋਈ ਨਹੀਂ। ਮੈਂ
ਇੱਥੇ ਛੱਡ ਦਿਓ, ਇੱਥੇ ਛੱਡ ਦਿਓ
ਇਹ ਕਹਿੰਦੇ 20 ਤੋਂ ਉੱਤੇ ਨੀ ਲੈਣੀਆਂ, ਮੈਂ ਚ ਕਸੂਤਾ ਫਸ ਗਿਆ।
ਰਾਜੂ ਯਾਰ ਤੂੰ ਬੱਕਰੀਆਂ ਤਾਂ ਵੇਖ ਲੈ, ਕਦਰ ਤਾਂ ਪਾ ਦੇ ਬੱਕਰੀਆਂ ਦੀ। ਤੂੰ ਆ ਪਾ ਬੱਕਰੀ ਕੋਈ ਤੂੰ ਮਾੜੀ ਪਾਈ ਨਹੀਂ, ਜੇ ਪਾਈ ਆ ਦੱਸ ਦੇ, ਤੂੰ ਮੈਨੂੰ ਦੱਸ ਦੇ।
ਕਿੰਨੇ ਚੰਗੀਆਂ ਕੱਢਤੀਆਂ ਬੱਕਰੀ ਵਿੱਚੋਂ।
ਉਹ ਕਾਲੀ ਬੱਕਰੀ ਕਿੱਧਰ ਗਈ? ਉਹ ਤੂੰ ਕੱਢਤੀ ਮਾੜੀ ਥਾਂ ਤੋਂ ਲੱਗੀ ਤੈਨੂੰ। ਬੱਚੇ ਉਹਦੇ ਵੀ ਤਕੜੇ ਆ
ਹਾਂ
ਚਾਰੇ ਪੱਟ।
ਹਾਂ ਜੀ ਦੇ ਦੇ 24 ਨੂੰ ਅਣਜਾਣ ਬੰਦੇ ਨੇ ਹਾਂ ਨਹੀਂ ਕਰ
24 ਰਾਜੂ ਇੱਕ ਬੱਕਰੀ ਓਏ ਉਹ ਵੀ ਪਾਲਾ, ਦੋ ਬੱਚੇ ਉਹਦੇ ਮਗਰ ਵੀ ਚਾਰ ਪਾਲਾ, ਮੇਰਾ ਤਾਂ ਕੋਈ ਇਕੱਠਾ ਇੱਕ ਪਾਸੇ ਹੋ ਜਾਊਗਾ।
ਨਾ, ਉਹ ਨਹੀਂ ਚੱਲਦੀ ਯਾਰ, ਗਲਤ ਕੰਮ ਮੈਂ ਨਹੀਂ ਕਰਦਾ।
ਬੱਚੇ ਉਹਦੇ ਡਾਰ
ਕਿਉਂ ਗਲਤ ਕੰਮ? ਅਗਲਾ ਅਣਜਾਣ ਬੰਦਾ ਹੈ, ਨਾ ਥਾਣਾ ਆਇਆ ਕੱਲ ਨੂੰ ਕਹੂ ਤੈਂ ਦਵਾਈ ਆ ਸਾਲਿਆ।
ਬਾਈ ਯਾਰ ਤੂੰ ਘੁੰਮ ਕੇ ਆ ਜਾਈਂ, ਕੋਈ ਚੱਕਰ ਨਹੀਂ।
ਮੈਂ ਜੁੱਤੀਆਂ ਖਾਣੀਆਂ ਨੇ ਪਬਲਿਕ ਤੋਂ, ਕਿਉਂ ਜੀ?
ਹਾਂ ਘੁੰਮ ਕੇ ਆ ਜਾਈਂ ਤੂੰ, ਬੱਕਰੀਆਂ ਨਹੀਂ ਮਿਲਦੀਆਂ ਵੀਰੇ, ਦੋ ਦੋ ਬੱਚੇ।
ਮੈਂ ਨਹੀਂ ਜੁੱਤੀਆਂ ਖਾਂਦਾ। 500-700 ਪਿੱਛੇ 1000 ਦੇ ਦੇਗਾ, 2000 ਦੇ ਦੇਗਾ, ਮੈਂ ਕਿਉਂ ਜੁੱਤੀਆਂ ਖਾਵਾਂ?
ਹਾਂ
ਪੁੰਨ ਪਾਪ ਦਾ ਭਾਗੀ ਹੋਵਾਂ।
ਬੱਕਰੀਆਂ ਤਾਂ ਵੇਖ ਲੈ ਯਾਰ ਅੱਜ ਤੂੰ ਆਪ ਹੀ।
ਦੇਖ ਲਿਆ 20,000 ਨੂੰ ਪਾਉਨੇ, 60,000 ਗਿਣ ਕੇ ਦੇ ਦਿੰਦੇ ਆ।
ਨਹੀਂ ਬਾਈ ਨਹੀਂ ਨਹੀਂ ਆ ਖੜੇ
ਹੈਂ ਦੇ ਦਈਏ ਗਿਣ ਕੇ?
65 ਦੀਆਂ ਲੱਗੀਆਂ ਨੀ।
65 ਕਿੰਨਾ ਹੁੰਦਾ
6 5000 ਕਹਿ ਰਿਹਾ ਇਹ ਬਣ ਗਿਆ 22.5 ਦੀ,
ਹਾਂ ਸਿੱਧੀਆਂ ਕਰਤੀਆਂ ਫਿਰ ਤਾਂ।
ਹੈ?
ਸਾਢੇ ਬਾਈ ਕਹਿ ਰਿਹਾ ਬਾਈ।
ਉਹ ਬਾਈ ਨੂੰ ਹੋ ਗਈਆਂ, ਫਰਕ ਕੀ ਰਹਿ ਗਿਆ? ਮੈਂ ਤਾਂ ਤੈਨੂੰ ਫਰਕ ਵੀ ਆਖਾਂ ਮੈਂ।
ਉਰਾ ਹੱਥ ਕਰ ਓਏ, ਛੱਡ ਪਾਉਣੀ ਭਲਾ ਮਾਰ ਜਾਗਾ ਮੈਂ, ਚੱਕ ਕੇ ਮਾਰੂ।
ਉਹ ਬੋਣੀ ਦਾ ਟਾਈਮ ਸੀ ਤੜਕੇ ਮੈਂ ਤੈਨੂੰ ਕਹਿ ਦੀ 65 ਦੀ ਰਾਜੂ, ਜੇ 65 ਦੀਆਂ ਫੜਨੀਆਂ ਤਾਂ ਫੜ ਲੈ।
ਛੱਡ ਦੇ ਕੰਨ ਇਹਨਾਂ ਦਾ, ਕੰਨ ਛੱਡ, ਕੰਨ ਛੱਡ ਇਹਨਾਂ ਦਾ, ਇਹਨਾਂ ਦਾ ਬੁਰਾ ਹੋ ਗਿਆ ਤੇਰਾ। ਇੱਧਰ ਆ,
ਓਏ ਗੁਰੂ ਮੈਂ ਤੈਨੂੰ ਕਹਿ ਦੀ ਪੰਚਾਇਤ ਭਰੀ ਚ ਜੇ ਆਹ ਭਾ ਬੱਕਰੀਆਂ ਦੇ ਕੋਈ ਸਾਰੀ ਮੰਡੀ ਚ।
ਮੈਂ ਕਿਹਾ ਉਰਾ ਘਰ ਉਲਟਾ ਕੇ ਮਾਰ ਦੂੰ ਮੈਂ ਤੈਨੂੰ, ਇੱਥੇ ਖੜ ਲੈ ਫੜ। ਉਰਾ ਹੱਥ ਕਰ ਗੁਆਰੂਆ ਲਾਟੀ, ਉਹਦਾ ਹੱਥ ਸਿੱਧਾ ਕਰ, ਸਿੱਧਾ ਕਰ।
ਮੇਰੀ ਦਾ ਸੁਣ ਮੈਂ ਨਹੀਂ ਭਰਾ, ਮੈਂ ਇਹਨੂੰ ਕਹਿ ਜਿਹਦਾ ਫੜਨੀ ਰਾਜੂ।
ਬੇਇੱਜ਼ਤੀਆਂ 21,000 ਨੂੰ ਛੱਡ, ਪੈਸੇ ਕੱਢ।
ਉਹ ਨਹੀਂ ਰਾਜੂ ਫਿਰ ਤਾਂ ਉੱਥੇ ਹੀ ਰਹਿ ਗਿਆ ਤੂੰ ਗੱਲ ਯਾਰ।
ਓ ਨਾੜੀਆ ਕੁਆਟੂਆ ਤੇ ਪੈਸੇ ਕੱਢ।
ਉਹ ਨਹੀਂ 65 ਦੀ ਯਾਰ ਕਮਾਲ ਹੋ ਗਈ ਰਾਜੂ, ਤੂੰ ਆਪ ਦੇਖ ਲੈ ਬੱਕਰੀਆਂ।
ਓ ਮਾਰ ਗੁਆਰੂਆ ਦਾ
ਹੈਲੋ
ਕੱਢ।
21 ਦੀਆਂ ਦਾ ਰੇਟ ਹੋ ਗਿਆ 20 ਦਾ।
ਹਾਂ ਉਹ ਨਹੀਂ ਮਰਨਗੇ ਨਾ ਤੂੰ ਮਰੇ ਗੁਆਰੂ।
ਹੈ
ਚੱਲ ਕੋਈ ਗੱਲ ਨਹੀਂ ਯਾਰ, ਬੰਦੇ ਨਵੇਂ ਆਇਆ।
ਨਵੇਂ ਬੰਦੇ ਆਏ ਨੇ, ਇੱਜ਼ਤ ਕਰ ਕੁਸੇ ਨਾ ਦੀ।
ਤੁਸੀਂ ਖੁਸ਼ ਹੋ ਬਾਈ ਜੀ ਸਾਰੇ? ਆ ਵੇਖ ਲੈ ਬੱਕਰੀਆਂ, ਜੇਕਰ ਰੁਪਈਏ ਦਾ
ਹਾਂ
ਉਹ ਤੇ ਹੋਈ ਨਹੀਂ ਦੱਸਿਆ ਤੈਨੂੰ, ਤਾਂ ਮੈਂ 2 ਦਿਨ ਰੋਕਣਾ ਤੈਨੂੰ
ਨੁਕਸਾਨ ਨਹੀਂ। ਹਾਂ
ਸਾਈ ਵਾਲਾ ਦੇ, ਕਰਮ ਵਾਲਾ ਨੋਟ ਹੈ ਉਹ ਸਰਦਾਰ ਦਾ ਇਹ ਨੋਟ।
ਆਉਣਾ ਦਾ ਮੈਂ
ਹਾਂ ਯਾਦ ਹੈ ਮੇਰੇ, ਉਹਦੀ ਸਾਈ ਇਹ ਉਹਦੀ ਹੈ ਵਿਚਾਰੇ ਦੀ।
ਉਹ ਕਾਲੀ ਬੱਕਰੀ ਜਾਈ ਫੜ ਕੇ
ਕਹਿ ਉਹ ਗੱਲ ਕਹਿ ਦੀ
50 ਦੀ ਹੈ ਗੁੱਟੀ। ਲੈ ਤੂੰ ਹੀ ਗਿਣ ਲੈ ਦੂਏ ਨੋਟ।
ਪਾਉਣੇ ਦੋ ਹੋਰ ਪਾਉਣੇ ਆ, ਉਹ ਨਹੀਂ ਕਰਦੇ।
ਓਏ ਐ ਜੇ ਕਿਵੇਂ ਗਿਣਿਆ ਕਰਦੇ ਨੇ? ਗਿਣੀ
ਲੈ
ਗਿਣੀ ਭਾਈ, ਦਵਾ ਦਾ ਬੱਚੇ ਮਿੰਟ ਮਾਰ, ਇੰਨਾ ਟਾਈਮ ਨਹੀਂ ਸਾਨੂੰ ਹੈਗਾ।
ਗਿਣ ਲਾ ਗਿਣ।
ਹਾਂ
ਇੱਕ ਦੋ ਬੱਚਿਆਂ ਨੂੰ ਲਿਆਈ ਉਹ ਕਾਲੀ, ਦੋਨੇ ਫੜ ਲਓ ਕਾਲੀਆਂ।
ਤੈਨੂੰ ਹੁਣ ਪਹਿਲਾਂ ਮੇਮਣਾ ਦਵਾਉਣਾ, ਫਿਰ ਤੈਨੂੰ ਵੀ ਨਾਲ ਦੀ ਨਾਲ ਦੇ ਕੇ ਦਊਂ।
ਹਾਂ।
ਇਹ ਚ ਮੇਰੀ ਗੱਲ ਸੁਣ ਲੈ ਇੱਕ ਮਿੰਟ।
11, 12, 13, 14।